ਤਰਸੇਮ ਜੱਸੜ ਦੇ ਆਸਟ੍ਰੇਲੀਆ ਟੂਰ ਦਾ ਅੰਤ ਕਾਫੀ ਸ਼ਾਨਦਾਰ ਹੋ ਨਿਬੜਿਆ। ਆਖਰੀ ਸ਼ੋਅ Geelong ਦੇ ਵਿੱਚ ਸੀ ਤੇ ਦਿਨ ਸੀ ਸੋਮਵਾਰ। ਵਰਕਿੰਗ ਡੇ ਹੋਣ ਦੇ ਬਾਵਜੂਦ ਵੀ ਲੋਕਾਂ ਨੇ ਸ਼ੋਅ ਨੂੰ ਭਰਵਾਂ ਹੁੰਗਾਰਾ ਦਿੱਤਾ ਤੇ ਸ਼ੋਅ ਹਾਊਸਫੁੱਲ ਰਿਹਾ।
ਕਿਸੇ ਦਾ ਰਾਮ, ਕਿਸੇ ਦਾ ਅੱਲਾ, ਕਿਸੇ ਦੇ ਬਹੁਤੇ, ਕਿਸੇ ਦਾ ਕੱਲਾ, ਕਿਸੇ ਦਾ ਯਾਰ, ਕਿਸੇ ਦਾ ਛੱਲਾ, ਸਭ ਆ ਤੇਰਾ ਤੇਰਾ ਤੇਰਾ, ਸਭ ਆ ਤੇਰਾ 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 ਤੇਰਾ।
ਇੰਨਾ ਪਿਆਰ ਦੇਖ ਕੇ ਤਰਸੇਮ ਜੱਸੜ ਨੇ ਤਮਾਮ ਆਸਟ੍ਰੇਲੀਆ 'ਚ ਵਸਦੇ ਪੰਜਾਬੀਆਂ ਦਾ ਧੰਨਵਾਦ ਕੀਤਾ।
ਰਿਣੀ ਆ ਜੀ ਸਾਰੀ ਕਮਿਊਨਿਟੀ ਦਾ ਬੜਾ, ਮੰਨ ਲਓ ਮੈਂ ਬਲੈਸਡ ਫੀਲ ਕਰਦਾ ਵੀ ਮੈਨੂੰ ਬਹੁਤ ਭਾਗਾਂ ਵਾਲਾ ਮੈਂ, ਜਿਹੜਾ ਮੈਨੂੰ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਦਾ ਆਸ਼ੀਰਵਾਦ, ਪਿਆਰ ਮਿਲਿਆ, ਹਿੱਸੇ ਆਇਆ। ਇਹ ਉਸ ਮਾਲਕ ਦੀ ਕਿਰਪਾ, ਉਹਦੀ ਦਇਆ। ਤੇ ਬਾਕੀ ਇੱਥੇ ਹੁਣ ਸਾਡਾ ਆਸਟ੍ਰੇਲੀਆ ਨਿਊਜ਼ੀਲੈਂਡ ਦਾ ਟੂਰ ਜਿਹੜਾ ਸਾਡਾ ਸੀਗਾ, ਸਾਰਾ ਸਮਾਪਤ ਹੋਇਆ। ਤੁਹਾਡੇ ਸ਼ਹਿਰ Geelong ਦੇ ਵਿੱਚ ਉਹਨੂੰ ਸਮਾਪਤੀ ਦਾ ਰੂਪ ਮਿਲਿਆ, ਜਦੋਂ ਕਿ ਪਹਿਲਾਂ ਸਾਡਾ ਪਲਾਨ ਨਹੀਂ ਸੀ Geelong ਦਾ, ਪਰ ਬਾਅਦ ਵਿੱਚ ਜਿਵੇਂ ਦਾਣਾ ਪਾਣੀ ਖਿੱਚ ਲਿਆਉਂਦਾ, ਹਫ਼ਤਾ ਕੁ ਪਹਿਲਾਂ ਪਲਾਨ ਹੋਇਆ। ਪਰ ਬੜਾ ਸ਼ਾਰਟ, ਮੰਨ ਲਓ ਸ਼ਾਰਟ ਨੋਟਿਸ ਦੇ ਉੱਤੇ ਵੀ ਜਿੰਨਾ ਕੁਝ ਹੋਇਆ ਤੇ ਉੱਥੇ ਜੋ ਜੋ ਬੈਸਟ ਅਵੇਲੇਬਲ ਸੀ, ਜੋ ਵੈਨਿਊ ਬੈਸਟ ਅਵੇਲੇਬਲ ਸੀ, ਜਤਿੰਦਰ ਵੀਰੇ ਉਹਨਾਂ ਨੇ, ਕਲਾਸਿਕ ਰਿਕਾਰਡ ਨੇ, ਇੱਥੋਂ ਦੀ ਸਾਰੀ ਸਾਡੇ ਭਰਾਵਾਂ ਦੀ ਟੀਮ ਨੇ ਜੋ ਬੈਸਟ ਪੋਸੀਬਲ ਹੋ ਸਕਦਾ ਸੀ ਉਹ ਕੀਤਾ। ਤੇ ਪਰ ਮੈਂ ਜੋ ਐਨਰਜੀ, ਜੋ ਵਾਈਬ ਸੀ ਉਹ ਸ਼ੋਅ ਦੀ, ਉਹ ਬੜੀ ਬਾਕਮਾਲ ਸੀ, ਕਿਉਂਕਿ ਤੁਹਾਨੂੰ ਫੀਲ ਹੁੰਦੀਆਂ ਹੁੰਦੀਆਂ ਵਾਈਬ੍ਰੇਸ਼ਨਸ ਨਾ, ਕਈ ਚੀਜ਼ਾਂ ਦੇ ਵਿੱਚ ਬਹੁਤ ਵੱਡੇ ਤਾਮੇ ਜਾਮੇ ਦੇ ਨਾਲੋਂ ਵੀ ਵੱਡੀ ਚੀਜ਼ ਹੁੰਦੀ ਆ ਉਦੋਂ ਦੀ ਵਾਈਬ ਤੇ ਉੱਥੋਂ ਦੀਆਂ ਵਾਈਬ੍ਰੇਸ਼ਨਸ ਜੋ ਤੁਹਾਨੂੰ ਫੀਲ ਹੁੰਦੀਆਂ, ਇੱਕ ਦੂਜੇ ਤੋਂ ਅਹਿਸਾਸ ਹੁੰਦਾ, ਉਹ ਬਾਕਮਾਲ ਸੀ। ਤੇ ਉਹਦੇ ਲਈ ਤੁਹਾਡਾ ਧੰਨਵਾਦ, ਤੁਸੀਂ ਸਾਰਿਆਂ ਨੇ ਸ਼ੋਅ ਦੇ ਵਿੱਚ ਸਾਥ ਦਿੱਤਾ। ਕੋਈ ਵੀ ਇਵੈਂਟ ਆ, ਉਹ ਸਾਰੇ ਰਲ ਮਿਲ ਕੇ ਸਕਸੈਸਫੁਲ ਹੁੰਦੇ ਆ। ਤੁਸੀਂ ਉਹਦੇ ਲਈ ਸਾਰਿਆਂ ਨੇ ਐਫਰਟ ਲਾਏ, ਸਾਰਿਆਂ ਦਾ ਪਿਆਰ ਆ ਜੀ ਇਹ। ਤੇ ਫਿਲਮਾਂ ਦੇ ਵਿੱਚ ਵੀ ਤੁਸੀਂ ਫਿਲਮਾਂ ਦੇ ਵਿੱਚ ਸਾਥ ਦਿੰਦੇ ਹੋ, ਪਿਆਰ ਦਿੰਦੇ ਹੋ, ਉਹਦੇ ਲਈ ਧੰਨਵਾਦ। ਤੇ ਮੈਂ ਅੱਗੇ ਵਾਸਤੇ ਅਪੀਲ ਵੀ ਕਰਦਾ ਤੁਹਾਨੂੰ ਸਾਰਿਆਂ ਨੂੰ, ਕਿਉਂਕਿ ਆਪਣੀ ਜਿਹੜੀ ਭਾਸ਼ਾ, ਆਪਾਂ ਭਾਸ਼ਾ ਕਰਕੇ ਇਕੱਠੇ ਹੋਏ ਆ ਇੱਥੇ ਅੱਜ। ਆਪਾਂ ਸਾਰਿਆਂ ਦੀ ਸਾਂਝ ਦੀ, ਆਪਾਂ ਸਾਂਝ ਦੀ ਗੱਲ ਕਰੀਏ ਤਾਂ ਉਹ ਸਭ ਤੋਂ ਪਹਿਲਾਂ ਪੰਜਾਬੀ ਆ। ਪੰਜਾਬੀ ਮੈਂ ਬੋਲਦਾ, ਆਪਾਂ ਸੁਣਦੇ ਹਾਂ, ਸਮਝਦੇ ਹਾਂ ਤੇ ਪੰਜਾਬੀ ਨੂੰ ਤੁਸੀਂ ਪਿਆਰ ਕਰਦੇ ਹੋ। ਜੇ ਪੰਜਾਬੀ ਨੂੰ ਪਿਆਰ ਕਰਦੇ ਹੋ ਤਾਂ ਪੰਜਾਬੀ ਤੋਂ ਬਾਅਦ ਫਿਰ ਤਰਸੇਮ ਜੱਸੜ ਜਾਂ ਹੋਰ ਸਾਰੇ ਕਲਾਕਾਰ ਜਾਂ ਜਿਹੜਾ ਜਿਹੜਾ ਬੰਦਾ ਜਿੱਥੇ ਜਿੱਥੇ ਬੈਠਾ ਪੰਜਾਬੀ ਭਾਸ਼ਾ ਬੋਲਦਾ ਜਾਂ ਪੰਜਾਬੀ ਭਾਸ਼ਾ ਦੇ ਵਿੱਚ ਕੋਈ ਕੰਮ ਕਰ ਰਿਹਾ, ਉਹਦੇ ਨਾਲ ਤੁਹਾਡੀ ਸਾਂਝ ਬਣਦੀ ਹੈ। ਪਰ ਪੰਜਾਬੀ ਬੋਲੀ ਦੇ ਵਿੱਚ ਜਿਹੜਾ ਆਪਣਾ ਸਿਨੇਮਾ ਹੈਗਾ, ਪਹਿਲਾਂ ਨਾਲੋਂ ਬਹੁਤ ਆਪਾਂ ਵੱਡੇ ਹੋ ਗਏ ਹਾਂ। ਤੇ ਮੈਂ 4-5 ਸਾਲ ਤੋਂ ਇਹੀ ਗੱਲ ਬਾਰ-ਬਾਰ ਹਮੇਸ਼ਾ ਕਹਿੰਦਾ ਆਇਆ ਇੰਟਰਵਿਊ ਦੇ ਵਿੱਚ, ਆਪਾਂ ਪਹਿਲਾਂ ਨਾਲੋਂ ਤਾਂ ਬਹੁਤ ਅੱਗੇ ਆ ਗਏ ਹਾਂ, ਪਰ ਹਜੇ ਬਹੁਤ ਅੱਗੇ ਜਾਣ ਦੀ ਲੋੜ ਆ ਜੀ। ਹਜੇ ਆਪਾਂ ਬਹੁਤ ਪਿੱਛੇ ਹਾਂ ਪੰਜਾਬੀ ਬੋਲੀ ਵਾਲੇ ਮਾਮਲੇ ਦੇ ਵਿੱਚ। ਜੇ ਉਹ ਬੋਲੀ ਦੀ ਗੱਲ ਕਰੀਏ ਆਪਾਂ ਤਾਂ ਉਹ ਬੋਲੀ ਸਿਨੇਮੇ ਦੇ ਰਾਹੀਂ ਬਹੁਤ ਵੱਡੀ ਹੋ ਸਕਦੀ ਆ।
ਉਹ ਬੋਲੀ ਗੀਤਾਂ ਰਾਹੀਂ ਆਲਰੇਡੀ ਸਾਰੇ ਕਿਤੇ ਪਹੁੰਚ ਰਹੀ ਆ, ਉੱਥੇ ਵੀ ਹੋਰ ਵੱਡੀ ਹੋ ਸਕਦੀ ਆ ਮੀਨਿੰਗਫੁਲ ਲਿਰਿਕਸ ਨਾਲ ਤੇ ਚੰਗੇ ਗੀਤਾਂ ਨਾਲ। ਪਰ ਸਿਨੇਮਾ ਬਹੁਤ ਵੱਡੀ ਚੀਜ਼ ਆ। ਸਿਨੇਮਾ ਆਪਾਂ ਹਜੇ ਸਿਨੇਮੇ ਦੇ ਵਿੱਚ ਬਹੁਤ ਪਿੱਛੇ ਆ। ਸਿਨੇਮੇ ਦੇ ਵਿੱਚ ਕਿਉਂਕਿ ਸਿਨੇਮਾ ਵਿਜ਼ੂਅਲ ਐਜੂਕੇਸ਼ਨ, ਤੁਸੀਂ ਸਾਰੇ ਮੇਰੇ ਤੋਂ ਸਿਆਣੇ ਹੋ, ਵਿਜ਼ੂਅਲ ਐਜੂਕੇਸ਼ਨ ਬੱਚਿਆਂ ਨੂੰ ਸਿਖਾਉਣ ਦਾ ਸਭ ਤੋਂ ਵੱਡਾ ਤੇ ਤਕੜਾ ਮਾਧਿਅਮ ਮੰਨਿਆ ਗਿਆ। ਅੱਜ ਵੀ ਆਪਾਂ ਘਰਾਂ ਦੇ ਵਿੱਚ ਤੁਸੀਂ ਦੇਖਿਆ ਹੋਊ, ਤੁਸੀਂ ਬੱਚਿਆਂ ਦੇ ਨਰਸਰੀ ਰਾਈਮਸ ਲਾ ਕੇ ਛੱਡ ਦਿੰਦੇ ਹੋ, ਪੋਇਮਸ ਲਾ ਕੇ ਛੱਡ ਦਿੰਦੇ ਹੋ, ਤੇ ਉਹਨਾਂ ਨੂੰ ਤੁਹਾਨੂੰ ਦੱਸਣ ਦੀ ਲੋੜ ਨਹੀਂ ਪੈਂਦੀ। ਉਹ ਉਹਨਾਂ ਦੇ ਕਰੈਕਟਰਾਂ ਦੇ ਨਾਮ ਤੋਂ ਲੈ ਕੇ ਬੱਚੇ ਅੱਜ ਕੱਲ੍ਹ ਫੈਨ ਵੀ ਉਹੀ ਨੇ ਜਿਹੜੇ ਕਰੈਕਟਰ ਨੇ, ਚਾਹੇ ਉਹ ਕੋਈ ਫਰੋਜ਼ਨ ਕਾਰਟੂਨ ਲਾ ਲਓ, ਪੈਪਾ ਪਿਗ ਲਾ ਲਓ, ਜਾਂ ਜਿੰਨੇ ਵੀ ਤੁਸੀਂ ABC ਲਾ ਲਓ, ਤੁਸੀਂ ਬੱਚਿਆਂ ਨੂੰ ਉਹਨਾਂ ਬਾਰੇ ਦੱਸਦੇ ਨਹੀਂ, ਬੱਚੇ ਤੁਹਾਨੂੰ ਉਹਨਾਂ ਬਾਰੇ ਦੱਸਦੇ ਆ। ਉਹਦਾ ਰੀਜ਼ਨ ਕੀ ਹੈ? ਕਿਉਂਕਿ ਉਹਨਾਂ ਨੇ ਉਹ ਦੇਖ ਲਿਆ, ਉਹਨਾਂ ਦੇ ਜ਼ਿਹਨ 'ਚ ਬੈਠ ਗਏ ਆ। ਸੋ ਨਿੱਕੀਆਂ ਨਿੱਕੀਆਂ ਚੀਜ਼ਾਂ ਆਪਾਂ ਨੂੰ ਨਹੀਂ ਪਤਾ ਵੀ ਸਹਿਜ ਸੁਭਾਏ ਆਪਣੇ ਤੇ ਕਿੰਨਾ ਅਸਰ ਪੈ ਰਿਹਾ। ਬੱਚੇ ਦੀ ਜਿਹੜੀ ਨੇਚਰ ਆ, ਬੱਚੇ ਦਾ ਜਿਹੜਾ ਸੁਭਾਅ, ਉਹ ਤੁਹਾਨੂੰ ਬਣਾਉਣਾ ਨਹੀਂ ਪੈਂਦਾ, ਉਹ ਅਡਾਪਟ ਕਰ ਰਿਹਾ ਆਲ ਦਾ ਟਾਈਮ, ਉਹ ਚੀਜ਼ਾਂ ਅਡਾਪਟ ਕਰ ਰਿਹਾ। ਸੋ ਮੇਰੀ ਗੁਜ਼ਾਰਿਸ਼ ਆ ਵੀ ਜਿਹੜਾ ਚੰਗਾ ਸਿਨੇਮਾ ਨਾ, ਉਹਦੇ ਵਿੱਚ ਤੁਹਾਡੇ ਯੋਗਦਾਨ ਦੀ ਬਹੁਤ ਜ਼ਿਆਦਾ ਲੋੜ ਆ। ਉਹਨੂੰ ਟਰਾਈ ਕਰੋ, ਸਿਨੇਮੇ ਦੇ ਵਿੱਚ ਹੀ ਦੇਖੋ। ਜਿਹੜੀ ਫਿਲਮ ਸਿਨੇਮੇ ਵਾਲੀ ਆ ਨਾ, ਸਿਨੇਮੇ ਲਈ ਬਣੀ ਆ। ਕਈ ਫਿਲਮਾਂ OTT ਲਈ ਬਣਦੀਆਂ। ਮੈਂ ਵੀ ਕੋਈ ਕੱਲ੍ਹ ਨੂੰ ਸੀਰੀਜ਼ ਬਣਾ ਸਕਦਾ, OTT ਲਈ ਬਣਾਉਂਗਾ, ਪਰ ਉਹਦੀ ਮੇਕਿੰਗ ਦਾ ਬਹੁਤ ਫਰਕ ਹੁੰਦਾ। ਅੱਜ ਆਪਾਂ ਇੱਥੇ ਕੋਈ TV ਤੇ ਫਿਲਮ ਦੇਖਣੀ ਹੋਵੇ, TV ਦੇ ਫਰੇਮ ਅਲੱਗ ਹੁੰਦੇ ਨੇ, ਟੈਕਨੀਕਲ ਜਿਹੜੇ ਬੰਦੇ ਹੋਣੇ ਉਹਨਾਂ ਨੂੰ ਪਤਾ ਹੋਣਾ, ਪਰ ਅਦਰਵਾਈਜ਼ ਵੀ ਮੈਂ ਤੁਹਾਨੂੰ ਦੱਸ ਦਿੰਦਾ ਵੀ TV ਦੀ ਮੇਕਿੰਗ ਤੇ ਸਿਨੇਮੇ ਦੀ ਮੇਕਿੰਗ ਦੋਨੋਂ ਬਹੁਤ ਅਲੱਗ-ਅਲੱਗ ਚੀਜ਼ਾਂ ਹੋ ਜਾਂਦੀਆਂ। TV ਦੀ ਮੇਕਿੰਗ ਕੰਪੈਕਟ ਹੁੰਦੀ ਆ, TV ਦੀ ਮੇਕਿੰਗ ਲਿਮਟਿਡ ਹੁੰਦੀ ਆ, ਪਰ ਸਿਨੇਮੇ ਦੀ ਮੇਕਿੰਗ ਬਹੁਤ ਵੱਡਾ ਬਜਟ ਵੀ ਮੰਗਦੀ ਆ। ਤੇ ਜੇ ਆਪਾਂ ਸਿਨੇਮੇ ਨੂੰ ਵੱਡਾ ਕਰਾਂਗੇ ਤਾਂ ਸਾਰੇ ਵੱਡੇ ਹੋਵਾਂਗੇ। ਉਹਦੇ ਨਾਲ ਤੁਹਾਡੀ ਹਿਸਟਰੀ ਵੱਡੀ ਹੁੰਦੀ ਆ, ਚੀਜ਼ਾਂ ਵੱਡੀਆਂ ਹੁੰਦੀਆਂ। ਤੁਸੀਂ ਇੱਥੇ ਬੈਠ ਕੇ, ਹਰੇਕ ਬੰਦਾ ਆਪਣੀ ਆਪਣੀ ਜਗ੍ਹਾ ਤੇ, ਆਪਣੀ ਆਪਣੀ ਕੁਰਸੀ ਤੇ, ਜਿੱਥੇ ਵੀ ਤੁਸੀਂ ਕੰਮ ਕਰ ਰਹੇ ਹੋ, ਤੁਸੀਂ ਕਿਤੇ ਨਾ ਕਿਤੇ ਕਮਿਊਨਿਟੀ ਦੇ ਲਈ ਵੀ ਕੰਮ ਕਰ ਰਹੇ ਹੋ। ਤੁਹਾਨੂੰ ਵੀ ਨਹੀਂ ਪਤਾ ਹੋਣਾ, ਜਿੱਥੇ ਤੁਹਾਨੂੰ ਕੋਈ ਕੁਐਸਚਨ ਪੁੱਛਦਾ ਹੋਣਾ, ਯਾਰ ਤੇਰਾ ਨਾਮ ਕੀ ਆ, ਤੂੰ ਪੱਗ ਕਿਉਂ ਬੰਨ੍ਹੀ ਆ, ਤੁਸੀਂ ਉਹਦੇ ਪਿੱਛੇ ਇੱਕ ਸਟੋਰੀ ਦੱਸਦੇ ਹੋਣੇ ਹੋ, ਤਾਂ ਤੁਸੀਂ ਕਮਿਊਨਿਟੀ ਲਈ ਕੰਮ ਕਰ ਰਹੇ ਹੋ। ਉੱਦਾਂ ਹੀ ਇਹ ਚੀਜ਼ਾਂ, ਇਹ ਸਹਿਜ ਸੁਭਾਏ ਹੁੰਦੇ ਹੁੰਦੇ ਕੰਮ। ਤੇ ਮੇਰੀ ਗੁਜ਼ਾਰਿਸ਼ ਆ, ਜੇ ਸਾਊਥ ਵਾਲੇ ਸਿਨੇਮੇ ਨੂੰ ਇੰਨਾ ਵੱਡਾ ਲਿਜਾ ਸਕਦੇ ਆ, ਕਿਉਂਕਿ ਉਹ ਸੱਚੇ ਦਿਲੋਂ ਆਪਣੀ ਲੈਂਗੁਏਜ ਨੂੰ ਪਿਆਰ ਕਰਦੇ ਆ, ਉਹ ਸੱਚੇ ਦਿਲੋਂ ਆਪਣੇ ਨਾਇਕਾਂ ਨੂੰ ਪਿਆਰ ਕਰਦੇ ਆ। ਉਹ ਨਾਇਕ ਉਹਨਾਂ ਦੇ ਹੈਗੇ ਆ, ਉਹਨਾਂ ਦੀ ਹਿਸਟਰੀ ਦੇ ਵਿੱਚ ਨਾਇਕ ਹੈਗੇ ਆ। ਪਰ ਉਹ ਤੁਸੀਂ ਇਹ ਦੇਖੋ, ਆਪਣੇ ਇੱਕ ਚੀਜ਼ ਬਹੁਤ ਹੈਗੀ ਆ ਵੀ ਆਪਾਂ ਨੈਗੇਟਿਵਿਟੀ ਨੂੰ ਬਹੁਤ ਜਲਦੀ ਫੜਦੇ ਆ। ਇੱਥੇ ਹਜੇ ਸਾਰੇ ਜਿਹੜੇ ਆਪਾਂ ਬੈਠੇ ਆ, ਜਿੰਨੇ ਮੈਨੂੰ ਦੇਖ ਰਹੇ ਆ, ਉਹ ਸਾਰੇ ਇੱਕ ਏਜ ਲੰਘ ਚੁੱਕੇ ਆ, ਉਹ ਅਲੱਗ ਗੱਲ ਆ। ਪਰ ਜੇ ਮੈਂ ਬੱਚਿਆਂ ਦੀ ਗੱਲ ਕਰਾਂ, ਬੱਚੇ ਇਨ ਦਾ ਸੈਂਸ ਜਾਂ ਟੀਨੇਜਰਸ ਦੀ ਗੱਲ ਕਰਾਂ, ਉਹ ਹਜੇ ਨੈਗੇਟਿਵਿਟੀ ਦੇ ਵੱਲ ਬਹੁਤ ਜ਼ਿਆਦਾ ਅਟਰੈਕਟ ਹੁੰਦੇ ਆ।
ਤੇ ਆਲੇ ਦੁਆਲੇ ਬਸ ਪੋਜ਼ਿਟਿਵਿਟੀ ਹੋਵੇ, ਬਾਕੀ ਉਹਦੇ ਭਾਣੇ 'ਚ ਚੱਲ ਰਿਹਾ ਸਾਰਾ, ਹੁਕਮੇ ਅੰਦਰ ਸਭ ਕੋ, ਬਾਹਰ ਤਾਂ ਕੁਛ ਵੀ ਨਹੀਂ ਹੈਗਾ ਉਹਨਾਂ ਦੇ ਹੁਕਮ ਤੋਂ, ਚਾਹੇ ਕੁਛ ਵੀ ਆ, ਪੱਤਾ ਵੀ ਹਿੱਲ ਰਿਹਾ। ਪਰ ਸਾਡਾ ਕੰਮ ਆ ਹੋਕਾ ਦੇਣਾ, ਸਾਡਾ ਕੰਮ ਆ ਆਪਣੀ ਕਿਰਤ ਦੇ ਵਿੱਚ ਜਿੰਨਾ ਬੈਸਟ ਡਿਲੀਵਰ ਕਰ ਸਕਦੇ ਆ ਕਰਨਾ। ਉਹਦੇ ਲਈ ਲੱਗਿਆ ਹੋਇਆ ਤੇ ਲੱਗਿਆ ਰਹੂੰਗਾ ਜਦ ਤੱਕ ਮਹਾਰਾਜ ਨੇ ਚਾਹਿਆ। ਦਸਵੰਧ ਕੱਢ ਰਹੇ ਆ ਕਿਰਤ ਦੇ ਵਿੱਚੋਂ ਵੀ, ਸਮੇਂ ਦੇ ਵਿੱਚੋਂ ਵੀ। ਤੇ ਇਹ ਚੀਜ਼ਾਂ ਮੈਨੂੰ ਲੱਗਦਾ ਵੀ ਆਪਾਂ ਸਿਨੇਮਾ ਬਹੁਤ ਵੱਡਾ ਕਰ ਸਕਦੇ ਹਾਂ। ਮੈਨੂੰ ਜੋ ਵਿਜ਼ਨ ਮੈਂ ਆਪਣਾ ਡੇ ਫਸਟ ਤੋਂ ਲੈ ਕੇ ਚੱਲਿਆ, ਚਾਹੇ ਉਹ ਰੱਬ ਦਾ ਰੇਡੀਓ ਸੀ, ਅਸੀਂ ਆਪਣੇ ਪ੍ਰੋਡਕਸ਼ਨ ਹਾਊਸ ਤੋਂ ਕੀਤੀ, ਫਸਟ ਫਿਲਮ ਦੇ ਵਿੱਚ ਵੀ ਰਿਸਕ ਲਿਆ ਤੇ ਹਜੇ ਤੱਕ ਉਹੀ ਸਾਡੀ ਜ਼ਿੰਦਗੀ ਦਾ ਮਾਪਦੰਡ ਰਿਸਕ 'ਤੇ ਹੀ ਚੱਲ ਰਿਹਾ। ਤੇ ਇਹਦੇ ਵਿੱਚ ਸਵਾਦ ਵੀ ਆਉਂਦਾ, ਆਨੰਦ ਵੀ ਆਉਂਦਾ। ਪਰ ਇੰਨਾ ਕੁ ਜ਼ਰੂਰ ਹੋਊਗਾ ਵੀ ਜਦੋਂ ਸਿਨੇਮੇ ਦੇ ਵਿੱਚ ਫਿਲਮਾਂ ਦੀ ਗੱਲ ਹੋਊਗੀ ਤਾਂ ਮਹਾਰਾਜ ਦੀ ਕਿਰਪਾ ਨਾਲ ਮੇਰੀ ਇਹੀ ਅਰਦਾਸ ਹੁੰਦੀ ਆ ਵੀ ਉਹ ਫਿਲਮਾਂ ਹਿੱਸੇ ਆਉਣ, ਉਹ ਫਿਲਮਾਂ ਹੋਣ ਜਦੋਂ ਅੱਜ ਤੋਂ 10, 15, 20 ਸਾਲ ਪਹਿਲਾਂ, ਜੇ ਅੱਜ ਅਸੀਂ ਪੁਰਾਣੀਆਂ ਫਿਲਮਾਂ ਦੀ ਗੱਲ ਕਰਦੇ ਹਾਂ ਤਾਂ ਸਿਨੇਮੇ ਦੀ ਤਾਂ ਅੱਜ ਦੀ ਵੀ ਗੱਲ ਹੋਣੀ ਆ, ਤਾਂ ਉਹ ਫਿਰ ਬਾਅਦ 'ਚ ਲੇਖਾ ਜੋਖਾ ਹੁੰਦਾ ਵੀ ਕਿਹਨੇ ਕੀ ਕੀਤਾ, ਕਿਹਨੇ ਕੀ ਬੀਜਿਆ, ਅੱਗ ਬੁਝਾਉਣ ਵਾਲਿਆਂ 'ਚ ਸੀ ਕਿ ਅੱਗ ਲਾਉਣ ਵਾਲਿਆਂ 'ਚ ਸੀ। ਉਹ ਚੀਜ਼ ਦੇ ਲਈ ਕੰਮ ਕਰ ਰਹੇ ਹਾਂ। ਤੇ ਮੇਰੇ ਵੱਲੋਂ ਸਾਰਿਆਂ ਨੂੰ ਬੇਨਤੀ ਆ ਬਸ ਵੀ ਚੰਗੀ ਫਿਲਮ, ਹਿਸਟਰੀ ਵਾਲੀ ਫਿਲਮ ਉਹ ਨਾ ਛੱਡਿਓ। ਹਾਸੇ ਮਜ਼ਾਕ ਵਾਲੀ ਚਾਹੇ ਤੁਸੀਂ ਘਰੇ ਦੇਖ ਲਿਓ, ਚਾਹੇ ਮੇਰੀ ਉਹ ਆ, ਮੈਂ ਨਹੀਂ ਕਹਿੰਦਾ ਮੇਰੀ ਵੀ, ਚਾਹੇ ਕੋਈ ਵੀ ਫਿਲਮ ਆ ਤੁਹਾਨੂੰ ਲੱਗਦੀ ਆ ਨਾ ਵੀ ਇਹ ਫਿਲਮ ਨਹੀਂ ਹੈਗੀ ਯਾਰ ਸਿਨੇਮੇ ਜਾਣ ਜੋਗੀ, ਉਹਨੂੰ ਭਾਵੇਂ ਨਾ ਜਾਇਓ, ਪਰ ਜਿਹੜੀ ਜ਼ਰੂਰੀ ਆ ਉਹਨੂੰ ਇੱਕ ਰਿਸਪੌਂਸੀਬਿਲਟੀ ਦੇ ਤੌਰ 'ਤੇ ਜਾਇਓ, ਕਿਉਂਕਿ ਆਪਾਂ ਹੈਗੇ ਬਹੁਤ ਜ਼ਿਆਦੇ ਆ, ਆਪਾਂ ਪਾਵਰਫੁੱਲ ਵੀ ਆ, ਆਪਾਂ ਇਕਨੋਮਿਕਲੀ ਵੀ ਡੇ ਬਾਈ ਡੇ ਤਕੜੇ ਹੀ ਹੋ ਰਹੇ ਆ। ਆਪਣੀਆਂ ਫਿਲਮਾਂ ਓਵਰਸੀਜ਼ 'ਚ ਵਰਕ ਵੀ ਠੀਕ ਕਰ ਰਹੀਆਂ ਨੇ, ਪਰ ਜੇ ਸਾਊਥ ਵਾਲੇ ਆਪਣੀ ਲੈਂਗੁਏਜ ਨੂੰ ਐਡੀ ਡੋਮੀਨੇਟ ਕਰ ਸਕਦੇ ਆ ਕਿ ਬਾਲੀਵੁੱਡ ਵਾਲੇ ਗੈਸਟ ਅਪੀਅਰੈਂਸਾਂ ਦੇਣ ਸਾਊਥ 'ਚ ਆ ਰਹੇ ਆ, ਤਾਂ ਫਿਰ ਆਪਾਂ ਆਪਣੇ ਨਾਇਕਾਂ ਨੂੰ ਤੇ ਆਪਣੀ ਭਾਸ਼ਾ ਨੂੰ ਕੀ ਹੋਇਆ? ਆਪਣੇ ਕੋਲ ਵੀ ਟੈਲੈਂਟ ਹੈਗਾ, ਸਾਰਾ ਕੁਝ ਹੈਗਾ। ਪਹਿਲਾਂ ਤਾਂ ਆਪਾਂ ਆਪਣਿਆਂ ਨੂੰ ਆਪਣੇ ਸਮਝੀਏ ਤੇ ਆਪਣਿਆਂ ਨੂੰ ਪਿਆਰ ਕਰਨ 'ਚ ਸੰਗ ਨਾ ਕਰੀਏ। ਕਈ ਵਾਰ ਇਹ ਹੁੰਦਾ ਸੀ ਬਹੁਤ, ਮੈਂ ਇੱਕ ਹਾਸੇ ਵਾਲੀ ਗੱਲ ਦੇਖੀ ਆ, ਬਹੁਤ ਬਾਹਰ ਮਿਲਦੇ ਆ ਸਾਨੂੰ ਵਧੀਆ ਫੈਮਲੀਆਂ ਵਾਲੇ ਜਿਹੜੇ ਹੈਗੇ ਆ, ਤਾਂ ਉਹ ਇਹ ਗੱਲ 'ਚ ਮਾਣ ਮਹਿਸੂਸ ਕਰਦੇ ਆ ਵੀ ਅਸੀਂ ਪੰਜਾਬੀ ਸ਼ੋਅ 'ਤੇ ਨਹੀਂ ਜਾਂਦੇ ਤੇ ਅਸੀਂ ਪੰਜਾਬੀ ਫਿਲਮ ਨਹੀਂ ਦੇਖਦੇ। ਉਹ ਮਿਲਣਗੇ, ਭਾਜੀ ਫੋਟੋ ਕਰਾ ਲਓ, ਅਸੀਂ ਤੁਹਾਡੀਆਂ ਫਿਲਮਾਂ ਦੇਖੀਆਂ। ਮੈਂ ਕਿਹਾ ਅੱਛਾ ਤੁਸੀਂ ਦੇਖੀ ਸੀ, ਸਿਨੇਮੇ ਗਏ ਸੀ? ਨਹੀਂ, ਉਹ ਘਰੇ ਆ ਜਾਂਦੀ ਆ, ਆਪਾਂ ਉੱਥੇ ਦੇਖ ਲਈਦੀ ਆ, ਤਿੰਨ ਤਿੰਨ ਵਾਰ ਦੇਖ ਲਈ, ਚਾਰ ਚਾਰ ਵਾਰ ਦੇਖ ਲਈ। ਸਿਨੇਮੇ ਤਾਂ ਅਸੀਂ ਫਿਰ ਜਾਂਦੇ ਨੇ, ਤੁਹਾਨੂੰ ਪਤਾ ਫਿਰ ਪੰਜਾਬੀ ਸਿਨੇਮੇ ਦਾ ਮਾਹੌਲ ਥੋੜ੍ਹਾ ਜਿਹਾ ਉੱਥੇ ਹੂਟਿੰਗ ਹੁੰਦੀ ਹੈ, ਇੱਦਾਂ ਹੁੰਦਾ। ਫਿਰ ਮੈਂ ਬਹੁਤ ਵਾਰ ਕਹਿੰਦਾ ਹੁੰਦਾ, ਮੈਂ ਕਿਹਾ ਯਾਰ ਤੁਹਾਨੂੰ ਨਹੀਂ ਪਤਾ ਤੁਸੀਂ ਮੰਨ ਲਓ ਕਿੰਨੀ ਪੋਇਜ਼ਨਸ ਕੰਮ ਕਰ ਰਹੇ ਹੋ। ਇੱਕ ਕਰੋੜਾਂ ਦੀ ਇਨਵੈਸਟਮੈਂਟ ਨੂੰ ਤੁਸੀਂ ਘਰੇ, ਤੁਸੀਂ ਤੁਹਾਡੇ ਵੱਲੋਂ ਪਿਆਰ ਕਰ ਰਹੇ ਹੋ, ਨੋ ਡਾਊਟ, ਤੁਸੀਂ ਕਹਿੰਦੇ ਹੋ ਅਸੀਂ ਤੁਹਾਡੀ ਫਿਲਮ ਦੇਖੀ, ਅਸੀਂ ਤੁਹਾਨੂੰ ਬਹੁਤ ਪਿਆਰ ਕਰਦੇ ਹਾਂ, ਪਰ ਤੁਹਾਨੂੰ ਇਹ ਨਹੀਂ ਪਤਾ ਵੀ ਉਹ ਪਿਆਰ ਦਾ ਨੁਕਸਾਨ ਹੋ ਰਿਹਾ ਫਾਇਦੇ ਦੀ ਬਜਾਏ। ਸੋ ਇਹ ਚੀਜ਼ ਤੋਂ ਸੰਗ ਨਾ ਕਰੀਏ, ਪੰਜਾਬੀ ਬੋਲੀ ਬੋਲਣ ਤੋਂ, ਪੰਜਾਬੀ ਸਿਨੇਮਾ ਦੇਖਣ ਤੋਂ ਤੇ ਪੰਜਾਬੀ ਸ਼ੋਅ 'ਤੇ ਜਾਣ ਤੋਂ। ਮੈਨੂੰ ਪਤਾ ਹਰੇਕ ਤਰ੍ਹਾਂ ਦੀ ਕੈਟਾਗਰੀ ਆ, ਜੇ ਤੁਹਾਨੂੰ ਇੱਕ ਹੱਟੀ ਪਸੰਦ ਨਹੀਂ ਤਾਂ ਤੁਸੀਂ ਆਟਾ ਖਾਣਾ ਥੋੜ੍ਹੀ ਬੰਦ ਕਰ ਦਿੰਦੇ ਹੋ, ਤੁਸੀਂ ਹੱਟੀ ਬਦਲ ਲੈਂਦੇ ਹੋ।
ਆਟਾ ਤਾਂ ਖਾਂਦੇ ਆ ਨਾ, ਉਹੀ ਚੀਜ਼ ਆ। ਪੰਜਾਬੀ ਸ਼ੋਅ ਵੀ ਸੇਮ ਚੀਜ਼ ਆ, ਪੰਜਾਬੀ ਫਿਲਮਾਂ ਵੀ ਸੇਮ ਚੀਜ਼ ਆ, ਪੰਜਾਬੀ ਗੀਤ ਵੀ ਸੇਮ ਚੀਜ਼ ਆ। ਆਪਾਂ ਪਹਿਲਾਂ ਗੱਲ ਤਾਂ ਜਿਹੜੀ ਕੈਟਾਗਰਾਈਜ਼ ਆ, ਮੈਨੂੰ ਲੱਗਦਾ ਉਹ ਬਹੁਤ ਸੋਚ ਸਮਝ ਕੇ ਹੋਣਾ ਚਾਹੀਦਾ। ਆਪਾਂ ਇੱਕ ਰੈਸਟੋਰੈਂਟ ਰੋਟੀ ਖਾਂਦੇ ਹਾਂ, ਆਪਾਂ ਨੂੰ ਨਹੀਂ ਵਧੀਆ ਲੱਗੀ, ਆਪਾਂ ਰੋਟੀ ਖਾਣੀ ਨਹੀਂ ਬੰਦ ਕਰਦੇ, ਆਪਾਂ ਰੈਸਟੋਰੈਂਟ ਬਦਲ ਦਿੰਦੇ ਹਾਂ। ਆਪਾਂ ਕਹਿੰਦੇ ਯਾਰ ਉਹਦਾ ਫੂਡ ਬਹੁਤ ਵਧੀਆ, ਇਹਦਾ ਫੂਡ ਬਹੁਤ ਵਧੀਆ। ਸੋ ਕੋਈ ਵੀ ਚੀਜ਼ ਆ, ਉਹਦੀ ਜਿਹੜੀ ਉਹਨੂੰ ਆਪਾਂ ਚੂਜ਼ ਕਰਨਾ ਤਾਂ ਉਹਨੂੰ ਪਲੀਜ਼ ਉਹਦੀ ਕੁਆਲਿਟੀ ਦੇ ਆਧਾਰ 'ਤੇ ਚੂਜ਼ ਕਰੋ, ਕੈਟਾਗਰਾਈਜ਼ ਕਰਕੇ ਨਹੀਂ। ਬਾਕੀ ਮਾੜਾ ਹਰੇਕ ਆ, ਚੰਗਾ ਹਰੇਕ ਆ, ਚੰਗਿਆਈਆਂ ਵੀ ਇਹਦੇ ਵਿੱਚ ਹੀ ਨੇ, ਬੁਰਾਈਆਂ ਵੀ ਵਿੱਚ ਹੀ ਨੇ, ਉਹ ਆਪਾਂ ਦੇਖਣਾ ਵੀ ਆਪਾਂ ਚੂਜ਼ ਕੀ ਕਰਨਾ। ਸੋ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ। ਸ਼ੋਅ 'ਤੇ ਆਪਾਂ ਗੀਤ ਗਾ ਲਏ ਸੀ, ਅੱਜ ਮੈਨੂੰ ਲੱਗਦਾ ਸੀ ਵੀ ਜੋ ਮੇਰਾ ਜੀਅ ਕਰਦਾ ਮੈਂ ਤੁਹਾਨੂੰ ਇੱਕ ਵਾਰ ਸਾਂਝਾ ਜ਼ਰੂਰ ਕਰਾਂ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਹੈ, ਮੈਂ ਸਾਰਿਆਂ ਤੋਂ ਛੋਟਾ।
ਸ਼ੋਅ ਨੂੰ ਆਰਗੇਨਾਈਜ਼ ਕਰਨ ਵਾਲੇ ਸੀ ਜਤਿੰਦਰ ਸਿੰਘ। ਉਹਨਾਂ ਨੇ ਵੀ ਤਮਾਮ ਆਸਟ੍ਰੇਲੀਆ 'ਚ ਵਸਦੇ ਹੋਏ ਪੰਜਾਬੀਆਂ ਦਾ ਧੰਨਵਾਦ ਕੀਤਾ।
ਸਭ ਤੋਂ ਪਹਿਲਾਂ ਤਾਂ ਧੰਨਵਾਦ ਜੀ ਸਾਰਿਆਂ ਦਾ, ਤੁਸੀਂ ਸਾਰੇ ਸ਼ੋਆਂ ਨੂੰ ਇੰਨਾ ਪਿਆਰ ਦਿੱਤਾ। ਤੇ ਜੇ ਆਪਾਂ ਸੋਮਵਾਰ ਦੀ ਗੱਲ ਕਰਦੇ ਹਾਂ ਤਾਂ ਉਹ ਸਾਡੇ ਲਈ ਬੜਾ ਵੱਡਾ ਇੱਕ ਟਾਰਗੇਟ ਸੀਗਾ। ਜਿੱਦਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਸੰਡੇ ਨੂੰ ਗੁਰਦਾਸ ਮਾਨ ਸਾਹਿਬ ਦਾ ਸ਼ੋਅ ਸੀਗਾ ਮੈਲਬਨ ਦੇ ਵਿੱਚ, ਤੇ ਅਸੀਂ ਨਹੀਂ ਚਾਹੁੰਦੇ ਸੀ ਕਿ ਕੋਈ ਉੱਦਾਂ ਦੀ ਕੋਈ ਕੰਟਰੋਵਰਸੀ ਹੋਵੇ ਜਾਂ ਕੋਈ ਸਾਨੂੰ ਕੋਈ ਬੈਡ ਕਿਸੇ ਆਪਾਂ ਆਰਟਿਸਟ ਨੂੰ ਜਾਂ ਕੋਈ ਉਹ ਸੇਮ ਡੇਟ ਤੇ ਸ਼ੋਅ ਅਨਾਉਂਸ ਕਰੀਏ। ਤਾਂ ਅਸੀਂ ਕਿਹਾ ਵੀ ਚਲੋ ਅਸੀਂ ਆਪ ਰਿਸਕ ਲੈ ਕੇ ਇੱਕ ਮੰਡੇ ਨੂੰ ਟਰਾਈ ਕਰਦੇ ਹਾਂ। ਤੇ ਜੇ ਮੰਡੇ ਨੂੰ ਸਾਰੀ ਟੀਮ ਦਾ ਐਫਰਟ ਸੀਗਾ, ਲੋਕਲ ਇੱਥੇ ਇੰਦਰ ਭਾਜੀ ਅਮਰੀਨ ਬਰੋਜ਼ ਤੋਂ ਸਾਰੀ ਟੀਮ, ਲੋਕਲ ਜਲੌਂਗ ਦੇ ਜਿੰਨੇ ਸਪੋਰਟਰ ਨੇ, ਦਪਿੰਦਰ ਭਾਜੀ ਜਿਹੜੇ ਸਾਨੂੰ ਹਰੇਕ ਸ਼ੋਅ ਦੇ ਵਿੱਚ ਸਪੋਰਟ ਕਰਦੇ ਨੇ, ਤੇ ਇਹਨਾਂ ਦੀ ਹੱਲਾਸ਼ੇਰੀ ਕਹਿ ਲਓ ਜਾਂ ਇਹਨਾਂ ਦਾ ਜਿਹੜਾ ਕੌਨਫੀਡੈਂਸ ਸੀਗਾ ਉਹੀ ਸਾਨੂੰ ਇੱਕ ਈਵਨ ਕਿ ਸਾਡੀ ਟੀਮ ਦੇ ਵਿੱਚ ਆਪਸ ਦੇ ਵਿੱਚ ਸਾਡੀ ਇੱਕ ਵਾਰੀ ਬਹਿਸ ਹੋਈ ਕਿ ਯਾਰ ਵੀ ਇੰਨੇ ਅਸੀਂ ਸ਼ੋਅ ਵੱਡੇ ਸ਼ੋਅ ਕਰ ਲਏ, ਇੰਨੇ ਸਾਰੇ ਸਕਸੈਸਫੁਲ ਜਾ ਰਹੇ ਨੇ, ਵੀ ਆਪਾਂ ਮੰਡੇ ਨੂੰ ਸ਼ੋਅ ਰੱਖ ਕੇ ਕੋਈ ਰਿਸਕ ਤਾਂ ਨਹੀਂ ਲੈ ਰਹੇ ਜਾਂ ਸਾਡੇ ਟੂਰ ਨੂੰ ਕੋਈ ਪ੍ਰੋਬਲਮ ਤਾਂ ਨਹੀਂ ਜਾਂ ਕੋਈ ਇੱਦਾਂ। ਜਦੋਂ ਅਸੀਂ ਡਿਸਕਸ ਕਰ ਰਹੇ ਸੀਗੇ ਫਿਰ ਉਹ ਐਂਡ ਰਿਜ਼ਲਟ ਇਹੀ ਕੱਢਿਆ ਕਿ ਯਾਰ ਜਦੋਂ ਅਸੀਂ ਪੋਜ਼ੀਟਿਵ ਆ, ਸਾਡੀ ਨੀਤ ਸੱਚੀ ਹੈ, ਅਸੀਂ ਕਿਸੇ ਹੋਰ ਦੇ ਲਈ ਗਲਤ ਕੋਈ ਨਹੀਂ ਕਰ ਰਹੇ ਤੇ ਆਪਣੇ ਸਾਰੇ ਭਾਈਚਾਰੇ ਦੇ ਲਈ ਕੰਮ ਕਰ ਰਹੇ ਹਾਂ, ਤਾਂ ਉਹ ਸਾਨੂੰ ਸਪੋਰਟ ਜ਼ਰੂਰ ਕਰਨਗੇ। ਤੇ ਉਹੀ ਆਪਾਂ ਜਲੌਂਗ ਵਾਲੇ ਸ਼ੋਅ 'ਚ ਦੇਖਿਆ, ਵੀਕਡੇਜ਼ ਹੋਣ ਦੇ ਬਾਵਜੂਦ ਲੋਕ ਟਾਈਮ ਤੇ ਵੀ ਆਏ, ਉਹਨਾਂ ਨੇ ਵੇਟ ਵੀ ਕੀਤੀ ਤੇ ਉਦੋਂ ਬਾਅਦ ਡਿਮਾਂਡ ਇਹ ਕਰ ਰਹੇ ਸੀਗੇ ਹੋਰ ਅੱਗੇ ਹੋਰ ਗਾਓ, ਤੇ ਜਦ ਕਿ ਅਗਲੇ ਦਿਨ ਸਾਰਿਆਂ ਦਾ ਕੰਮ ਸੀਗਾ, ਬੱਚਿਆਂ ਦਾ ਸਕੂਲ ਸੀਗਾ। ਤੇ ਉਹਦੇ ਲਈ ਇੱਕ ਸਾਡੇ ਕਹਿ ਲਓ ਕਿ ਜਿਹੜੇ 8 ਸ਼ੋਅ ਜਿਹੜੀ ਸਮਾਪਤੀ ਕਰਨੀ ਸੀ ਅਸੀਂ, ਉਹ ਜਿਹੜੀ ਸਕਸੈਸ ਪਾਰਟੀ ਸੀਗੀ ਉਹ ਇੱਕ ਜਲੌਂਗ ਦੇ ਸ਼ੋਅ ਨੇ ਉਸ ਟੂਰ ਨੂੰ ਸਕਸੈਸਫੁਲ ਕਰਤਾ। ਬਾਕੀ thank you ਜੀ।